ਰਵਨੀਤ ਬਿੱਟੂ ਨੂੰ ਸਭ ਕੁਝ ਦਿੱਤਾ ਪਾਰਟੀ ਨੇ।
ਕੀ ਨਹੀਂ ਦਿੱਤਾ ਜੀ? ਉਹ ਤਾਂ ਆਪਣੇ ਦਾਦੇ ਦੀ ਪੱਗ ਨੂੰ ਉਹਨੇ ਦਾਗ ਲਾਤਾ, ਜਿਹਨੂੰ ਵੇਚ ਕੇ ਉਹਨੇ ਦਸ ਸਾਲ ਰਾਜ ਕੀਤਾ ਪੰਜਾਬ ਦੇ ਲੋਕਾਂ ਦੇ, ਪੰਦਰਾਂ ਸਾਲ। ਬੇਅੰਤ ਸਿੰਘ ਦਾ ਖੂਨ ਤਾਂ ਖਾਲਸ ਕਾਂਗਰਸੀ ਸੀਗਾ, ਤੋਂ ਇਹ ਪਤਾ ਲੱਗਦਾ ਵੀ ਇਹ ਪਹਿਲੇ ਬੀਜੇਪੀ ਦਾ ਏਜੰਟ ਸੀ। ਇਹ ਇਹ ਤਾਂ ਘੁਸਪੈਠ ਇਹਨੇ ਕੀਤੀ ਸੀ ਕਾਂਗਰਸ ਇੱਕ ਡਬਲ ਚਿਹਰਾ ਲੈ ਕੇ।
ਨੇ ਇੰਨੀਆਂ
ਅਸੀਂ ਤਾਂ ਹੈਰਾਨ ਆ ਵੀ ਸਾਨੂੰ ਹਾਕਾਂ ਮਾਰਨ ਵਾਲਾ ਹੀ ਨਹੀਂ ਰਿਹਾ। ਇੱਕ ਬੰਦੇ ਨੂੰ ਪਾਰਟੀ ਨੇ ਸਭ ਕੁਝ ਦਿੱਤਾ ਹੁੰਦਾ, ਫੁੱਲ ਪਾਵਰ, ਮੁੱਖ ਮੰਤਰੀ ਤੋਂ ਲੈ ਕੇ ਐਮਪੀ ਤੋਂ ਲੈ ਕੇ ਕੈਬਨਿਟ ਮਿਨਿਸਟਰ ਤੱਕ, ਤੇ ਜੇ ਐਸਾ ਬੰਦਾ ਜਾਂਦਾ ਤਾਂ ਖੁਦਗਰਜ਼ ਹੁੰਦਾ।
ਪਾਰਟੀ ਤੁਸੀਂ ਵੀ ਛੱਡੀ ਸੀ ਕਾਂਗਰਸ ਵਿੱਚ, ਤੁਸੀਂ ਇੱਧਰ ਆਏ ਸੀਗੇ।
ਮੈਂ ਛੱਡੀ ਸੀ, ਮੈਂ ਇਹਨਾਂ ਦੇ ਦੁੱਖੋਂ ਹੀ ਛੱਡੀ ਸੀ ਨਾ, ਕਿਉਂਕਿ ਮੈਂ ਕੰਮ ਕਰਨ ਵਾਲਾ ਬੰਦਾ ਆ। ਮੈਂ ਚਾਰ ਵਾਰ ਕਾਉਂਸਲਰ ਬਣਿਆ, ਠੀਕ ਹੈ, ਅੱਗੇ ਵਧਣ ਨਹੀਂ ਸੀ ਦਿੰਦੇ ਮੈਨੂੰ। ਬਿੱਟੂ ਲਈ ਅਸੀਂ ਬਹੁਤ ਕੁਝ ਕੀਤਾ, ਬਿੱਟੂ ਨੇ ਸਾਡੇ ਲਈ ਕੁਝ ਨਹੀਂ ਨਾ ਕੀਤਾ।
ਪਰ ਉਹ ਵੀ ਇਹੀ ਕਹਿੰਦੇ ਨੇ, ਕਹਿੰਦੇ ਅਸੀਂ ਜਿਤਾ ਕੇ ਭੇਜਦੇ ਰਹੇ ਹਾਂ ਗੁਰਪ੍ਰੀਤ ਗੋਗੀ ਨੂੰ, ਜਿਹੜੀ ਜਿਹੜੀਆਂ ਇਲੈਕਸ਼ਨਾਂ ਹੁੰਦੀਆਂ ਸੀ ਕੌਂਸਲਰ ਵਾਲੀਆਂ, ਅਸੀਂ ਮਿਹਨਤ ਬਹੁਤ ਕੀਤੀ।
ਕਿਹੜੇ ਜਿਤਾ ਕੇ ਭੇਜੇ? ਮੇਰੀ ਗੱਲ ਸੁਣੋ, ਮੈਂ ਦੋ ਹਜ਼ਾਰ ਦੋ ਚ ਪਹਿਲੀ ਇਲੈਕਸ਼ਨ ਲੜੀ ਆ, ਉਦੋਂ ਬਿੱਟੂ ਮੈਂ ਕਿਹਾ ਪੰਦਰਾਂ ਸੋਲਾਂ ਸਾਲ ਦਾ ਹੋਣਾ।
ਅੱਛਾ,
ਇਹਨੂੰ ਇਹ ਦੱਸੋ, ਇਹ ਸਿਆਸਤ ਤੂੰ ਸਾਡੇ ਤੋਂ ਸਿੱਖੀ ਕਿ ਤੂੰ ਸਾਨੂੰ ਸਿਖਾਈ ਹੈ?
ਜੀਪੀ ਚਲੇ ਗਏ, ਉਧਰੋਂ ਚੱਬੇਵਾਲ ਸਾਹਿਬ ਚਲੇ ਗਏ, ਨਵਜੋਤ ਸਿੰਘ ਸਿੱਧੂ ਆਈਪੀਐਲ ਦੇ ਵਿੱਚ ਉਹਨਾਂ ਨੇ ਐਂਟਰੀ ਲੈ ਲਈ, ਇਹ ਭਾਜਪਾ ਚਲੇ ਗਏ।
ਹਾਂ ਹਾਂ ਹਾਂ
ਕਾਂਗਰਸ ਦਾ ਪ੍ਰੈਜ਼ੈਂਟ ਸਿਨੈਰੀਓ ਕਿਵੇਂ ਦੇਖਦੇ ਹੋ, ਪੰਜਾਬ ਕਾਂਗਰਸ ਦਾ?
ਕਾਂਗਰਸ ਦਾ ਪ੍ਰੈਜ਼ੈਂਟ ਸਿਨੈਰੀਓ ਇਸ ਟਾਈਮ ਜਿਹੜਾ ਪਤਨ ਵੱਲ ਚਲੇ ਗਿਆ।
ਗੁਰਪ੍ਰੀਤ ਗੋਗੀ ਹੋਰਾਂ ਦੇ ਪੈਰ ਜ਼ਮੀਨ ਤੇ ਹੀ ਨੇ, ਦੋ ਦੋ ਸਾਲ ਟੱਪ ਗਏ।
ਨਹੀਂ ਨਹੀਂ, ਦੋ ਸਾਲ ਕੀ, ਮੈਂ ਪੱਚੀ ਸਾਲ ਹੋ ਗਏ ਜ਼ਮੀਨ ਤੇ ਨੇ ਮੇਰੇ ਪੈਰ।
ਹੂੰ
ਮੈਂ ਤਾਂ ਦੇਖੋ ਜੀ, ਮੈਂ ਐਮਐਲਏ ਬਣ ਗਿਆ, ਮੈਂ ਆਪਣੇ ਹਾਈ ਕਮਾਂਡ ਦਾ ਬਹੁਤ ਧੰਨਵਾਦ ਸ਼ੁਕਰੀਆ ਕਰਦਾ, ਠੀਕ ਆ।
ਹੂੰ ਹੂੰ
ਇਹਨਾਂ ਨਾਲ ਵੀਹ ਸਾਲ ਰਹਿ ਕੇ ਤਾਂ ਮੈਂ ਕੌਂਸਲਰ ਹੀ ਰਹਿ ਗਿਆ ਸੀ।
ਲੋਕ ਸਵਾਲ ਇਹ ਚੱਕਦੇ ਆ, ਕਹਿੰਦੇ ਕਿ ਫਿਰ ਸਿਟਿੰਗ ਮੰਤਰੀਆਂ ਨੂੰ ਕਾਹਤੋਂ ਦੇਤੀਆਂ ਟਿਕਟਾਂ?
ਸਾਡੇ ਕੋਲ ਬਾਨਵੇਂ ਐਮਐਲਏ ਆ ਤੇ ਬਾਕੀਆਂ ਨੂੰ ਮੌਕਾ ਨਹੀਂ ਮਿਲੂਗਾ ਮਿਨਿਸਟਰੀ ਦਾ?
ਹੂੰ ਹੂੰ
ਸਾਡੇ ਅੱਠ ਦਸ ਮਿਨਿਸਟਰ ਜਾ ਕੇ ਪਾਰਲੀਮੈਂਟ ਲੜਦੇ ਆ।
ਕਹਿੰਦੇ ਟਿਕਟਾਂ ਆਮ ਘਰਾਂ ਦਿਆਂ ਨੂੰ ਦੇ ਦਿੰਦੇ।
ਇਹ ਵੀ ਆਮ ਘਰਾਂ ਦੇ ਹੀ ਆ ਜਿਹੜੇ ਅਸੀਂ ਨੱਬੇ ਬਾਨਵੇਂ ਆ।
ਹੂੰ
ਮਾਨ ਮਾਨ ਸਾਹਿਬ ਕੀ ਨੇ?
ਹੂੰ
ਇੱਕ ਮਾਸਟਰ ਦੇ ਬੇਟੇ ਨੇ।
ਕਿਵੇਂ ਮੰਨਦੇ ਹੋ ਰਵਨੀਤ ਸਿੰਘ ਬਿੱਟੂ ਜੇ ਭਾਜਪਾ ਇੱਥੋਂ ਉਤਾਰ ਦਿੰਦੀ ਆ, ਤੁਹਾਨੂੰ ਕਿਵੇਂ ਲੱਗਦਾ ਕਿ ਮੁਕਾਬਲਾ
ਦੇਖੋ ਜੀ, ਮੇਰੀ ਕਨਸਟੀਚੁਐਂਸੀ ਚੋਂ ਰਵਨੀਤ ਬਿੱਟੂ ਦੀਆਂ ਜ਼ਮਾਨਤਾਂ ਕੈਂਸਲ ਹੋਣਗੀਆਂ।
ਇਹ ਇੰਨੇ ਕੌਨਫੀਡੈਂਸ ਨਾਲ ਹੈ, ਇਹਨਾਂ ਵੋਟਰਾਂ ਤੇ ਕੌਨਫੀਡੈਂਸ?
ਬਿਲਕੁਲ ਸਰ, ਮੇਰਾ ਪਰਿਵਾਰ ਆ, ਵੋਟਰ ਨਹੀਂ, ਮੇਰਾ ਪਰਿਵਾਰ ਆ।
ਹੂੰ ਸਿਆਸਤ ਕਹਿੰਦੇ ਹਰ ਪਲ ਬਦਲਦੀ ਰਹਿੰਦੀ ਹੈ, ਕਦੇ ਧੁੱਪ ਹੁੰਦੀ ਹੈ, ਕਦੇ ਛਾਂ ਹੁੰਦੀ ਹੈ, ਕਿਸੇ ਦੀ ਦੋਸਤੀ ਹੁੰਦੀ ਹੈ ਤੇ ਉਹੀ ਦੋਸਤੀ ਜਿਹੜੀ ਸ਼ਾਮ ਨੂੰ ਦੁਸ਼ਮਣੀ ਦੇ ਵਿੱਚ ਪੈ ਜਾਂਦੀ ਹੈ। ਤਾਂ ਬਹੁਤ ਤਰ੍ਹਾਂ ਦੇ ਪੱਖ ਨੇ। ਤਾਜ਼ਾ ਹਾਲਾਤ ਪੰਜਾਬ ਦੀ ਸਿਆਸਤ ਦੇ ਇੱਕਦਮ ਬਦਲੇ ਜਦੋਂ ਰਵਨੀਤ ਸਿੰਘ ਬਿੱਟੂ ਸਿਟਿੰਗ ਐਮਪੀ, ਕਾਂਗਰਸ ਦੇ ਸਿਟਿੰਗ ਐਮਪੀ, ਲੁਧਿਆਣਾ ਤੋਂ ਦੋ ਵਾਰ ਜਿੱਤੇ ਹੋਏ ਅਚਾਨਕ ਭਾਜਪਾ ਦੇ ਵਿੱਚ ਚਲੇ ਜਾਂਦੇ ਨੇ। ਔਰ ਇਸ ਤੋਂ ਇਲਾਵਾ ਹੋਰ ਵੀ ਡਿਵੈਲਪਮੈਂਟ ਹੋਈਆਂ, ਆਪ ਅਕਾਲੀ ਦਲ ਤੇ ਜਿਹੜਾ ਭਾਜਪਾ ਦਾ ਗੱਠਜੋੜ ਨਹੀਂ ਹੋਇਆ, ਪਰ ਸਭ ਤੋਂ ਵੱਡਾ ਜਿਹੜਾ ਇੱਕ ਕੱਲ ਜਿਹੜੀ ਡਿਵੈਲਪਮੈਂਟ ਹੋਈ ਉਹ ਇਹੀ ਸੀਗਾ ਕਿ ਰਵਨੀਤ ਬਿੱਟੂ ਬੀਜੇਪੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਲੁਧਿਆਣਾ ਤੋਂ ਵਿਧਾਇਕ ਨੇ ਗੁਰਪ੍ਰੀਤ ਗੋਗੀ, ਔਰ ਗੋਗੀ ਜੀ ਦੀ ਇੰਟਰਵਿਊ ਮੈਨੂੰ ਲੱਗਦਾ ਕਿ ਤਾਂ ਵੀ ਖਾਸ ਬਣਦੀ ਹੈ ਕਿਉਂਕਿ ਇਹਨਾਂ ਦਾ ਵੀ ਜਿਹੜਾ ਕਹਿੰਦੇ ਛੱਤੀ ਦਾ ਅੰਕੜਾ ਰਿਹਾ ਰਵਨੀਤ ਬਿੱਟੂ ਦੇ ਨਾਲ, ਤੇ ਬੇਬਾਕੀ ਬਹੁਤ ਹੈ ਇਹਨਾਂ ਦੇ ਬੋਲਾਂ ਦੇ ਵਿੱਚ, ਹੈ ਨਾ। ਕੱਲ ਕੱਲ ਦਾ ਜਿਹੜਾ ਸਿਨੈਰੀਓ ਹੋਇਆ ਸਾਰਾ ਤੁਸੀਂ ਕਲੋਜ਼ਲੀ ਵਾਚ ਕੀਤਾ, ਉਹਨੂੰ ਦੇਖਿਆ ਕਿਵੇਂ, ਜਾਂ ਕਹਿ ਲਓ ਕਿ ਪਹਿਲੀ ਨਜ਼ਰੇ ਕੀ ਲੱਗਿਆ?
ਸੰਗਤ ਪੂਰੇ ਦੇਖੋ, ਰਾਜਨੀਤੀ ਦੇ ਵਿੱਚ ਪਾਰਟੀਆਂ ਬਦਲਣ ਦਾ ਦੋ ਕਾਰਨ ਹੁੰਦੇ ਨੇ। ਪਹਿਲਾ ਕਾਰਨ ਇਹ ਹੁੰਦਾ ਵੀ ਪਾਰਟੀ ਬੰਦਾ ਤਾਂ ਬਦਲਦਾ ਵੀ ਜਿਹੜੀ ਉਹ ਪਾਰਟੀ 'ਚ ਬੰਦਾ ਹੈਗਾ ਉਹ ਕੰਮ ਕਰਨਾ ਚਾਹੁੰਦਾ ਤੇ ਪਰ ਉਹਦੇ ਜਿਹੜੇ ਅੱਗੇ ਵਾਲੇ ਮੋਹਰੀ ਹੁੰਦੇ ਨੇ ਉਹਨੂੰ ਅੱਗੇ ਨਹੀਂ ਵਧਣ ਦਿੰਦੇ,
ਹੂੰ
ਤਾਂ ਉਹ ਪਾਰਟੀ ਬਦਲਦਾ, ਉਹਨਾਂ ਤੋਂ ਦੁਖੀ ਹੋ ਕੇ ਪਾਰਟੀ ਬਦਲਦਾ।
ਹੂੰ
ਇੱਕ ਬੰਦੇ ਨੂੰ ਪਾਰਟੀ ਨੇ ਸਭ ਕੁਝ ਦਿੱਤਾ ਹੁੰਦਾ,
ਹੂੰ
ਇਹ ਫੁੱਲ ਪਾਵਰ, ਮੁੱਖ ਮੰਤਰੀ ਤੋਂ ਲੈ ਕੇ ਐਮਪੀ ਤੋਂ ਲੈ ਕੇ ਕੈਬਨਿਟ ਮਿਨਿਸਟਰ ਤੱਕ
ਹੂੰ ਹੂੰ
ਔਰ ਅੱਗੋਂ ਉਹਨਾਂ ਦੇ ਸਾਰੇ ਰਿਸ਼ਤੇਦਾਰਾਂ ਨੂੰ ਵੀ।
ਹੂੰ
ਤੇ ਜੇ ਐ- ਐਸਾ ਬੰਦਾ ਜਾਂਦਾ ਤਾਂ ਖੁਦਗਰਜ਼ ਹੁੰਦਾ।
ਬਿੱਟੂ ਵਾਲੇ ਕੇਸ ਦੇ ਵਿੱਚ ਦੂਜੇ ਵਾਲਾ ਪੱਖ ਹੋਇਆ।
ਆ ਬਿਲਕੁਲ ਖੁਦਗਰਜ਼ੀ ਚ ਗਿਆ ਉਹ।
ਹੂੰ
ਅ, ਆਪਣੀ ਆਪਣੀ ਅ, ਲਾਲਚ ਦੇ ਵਿੱਚ, ਸਵੈ ਲਾਲਚ ਦੇ ਲਈ ਉਹ ਜਨਾਬ ਨੇ ਪਾਰਟੀ ਨੂੰ, ਇਹਨਾਂ ਆਪਣੀ ਪਾਰਟੀ ਨੂੰ, ਜਿਹੜੀ ਵੀ ਇਹਨਾਂ ਦੀ ਪਾਰਟੀ ਸੀਗੀ ਕਾਂਗਰਸ ਪਾਰਟੀ ਨੂੰ ਛੱਡਿਆ।
ਹੂੰ ਹੂੰ। ਹੂੰ
ਤੇ ਇਹ ਹਸ਼ਰ ਹੋਣਾ ਹੀ ਸੀ, ਕਿਉਂਕਿ ਕਹਿੰਦੇ ਨੇ ਜਬ ਆਪਣੇ ਘਰ ਸ਼ੀਸ਼ੇ ਕੇ ਹੋ ਤਾਂ ਦੂ- ਦੂਸਰੋਂ ਪੇ ਪੱਥਰ ਨਾ ਫੇ- ਪੱਥਰ ਨਹੀਂ ਫੇਂਕਣਾ ਚਾਹੀਏ, ਕਿਉਂਕਿ ਜਦੋਂ ਸਾਡੇ ਤੇ ਪੱਥਰ ਮਾਰਦੇ ਸੀਗੇ ਇਹ, ਪਰ ਇਹ ਆਪਣੇ ਵੀ ਸ਼ੀਸ਼ੇ ਦੇ ਉਸੇ ਘਰ 'ਚ ਹੀ ਰਹਿੰਦੇ ਸੀ।
ਹੂੰ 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 ਹੂੰ
ਸਾਨੂੰ ਕਹਿੰਦੇ ਸੀ ਜੀ ਸਾਡੇ ਬੰਦੇ ਨੇ ਜੀ, ਅਸੀਂ ਜਦੋਂ ਮਰਜ਼ੀ ਵਾਪਸ ਬੁਲਾ ਲਈਏ।
ਤੁਹਾਨੂੰ ਤਾਂ ਬਹੁਤ ਸਿੱਧੇ ਤੌਰ ਤੇ ਕਿਹਾ, ਕਹਿੰਦੇ ਕਿ ਅਸੀਂ ਇੰਨੇ ਇੰਨੀਆਂ
ਸਿੱਧੇ ਤੌਰ ਤੇ ਕਹਿੰਦੇ ਸੀ। ਅਸੀਂ ਤਾਂ ਹੈਰਾਨ ਆ ਵੀ ਸਾਨੂੰ ਹਾਕਾਂ ਮਾਰਨ ਵਾਲਾ ਹੀ ਨਹੀਂ ਰਿਹਾ।
ਹੂੰ ਹੂੰ
ਤੇ ਕਹਿਣ ਦਾ ਮਤਲਬ ਵੀ ਜਿਹੜਾ ਇਹ ਜਲਵਾ ਕੀਤਾ ਜਨਾਬ ਨੇ, ਸਿਰਫ ਤੇ ਸਿਰਫ ਆਪਣੇ ਪਰਸਨਲ ਇੰਟਰਸਟ ਵਾਸਤੇ ਕੀਤਾ ਹੈਗਾ ਕਿ ਲਾਮ ਲਸ਼ਕਰ ਮੈਨੂੰ ਮਿਲਿਆ ਰਵੇ, ਜ਼ੈਡ ਪਲੱਸ ਸਿਕਿਉਰਿਟੀ ਮਿਲੀ ਰਵੇ, ਕੋਠੀਆਂ ਦਾ ਜੋ ਵੀ ਆਦਾਨ ਪ੍ਰਦਾਨ ਚੱਲਦਾ।
ਹੂੰ ਪਰ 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 ਅ, ਪਾਰਟੀ ਤੁਸੀਂ ਵੀ ਛੱਡੀ ਸੀ ਕਾਂਗਰਸ ਤੋਂ, ਤੁਸੀਂ ਇੱਧਰ ਆਏ ਸੀਗੇ।
ਮੈਂ ਛੱਡੀ ਸੀ, ਮੈਂ ਇਹਨਾਂ ਦੇ ਦੁੱਖੋਂ ਹੀ ਛੱਡੀ ਸੀ ਨਾ, ਕਿਉਂਕਿ ਮੈਂ ਕੰਮ ਕਰਨ ਵਾਲਾ ਬੰਦਾ ਆ।
ਹੂੰ
ਮੈਂ ਚਾਰ ਵਾਰ ਕਾਉਂਸਲਰ ਬਣਿਆ, ਠੀਕ ਹੈ, ਅੱਗੇ ਵਧਣ ਨਹੀਂ ਸੀ ਦਿੰਦੇ ਮੈਨੂੰ।
ਹੂੰ ਹੂੰ
ਜ਼ਿਲ੍ਹਾ ਪ੍ਰਧਾਨਗੀ ਕੀਤੀ ਆ, ਉਦੋਂ ਮੇਰੇ ਸੱਟਾਂ ਹੀ ਵੱਜੀਆਂ ਸਰੀਰ ਤੇ, ਤੇ ਅੱਗੇ ਵਧਣ ਨਹੀਂ ਸੀ ਦਿੰਦੇ, ਤਾਂ ਹੀ ਮੈਂ ਪਾਰਟੀ ਛੱਡੀ ਨਾ ਫਿਰ, ਕਿਉਂ ਮੈਂ ਕੰਮ ਵਾਲਾ ਬੰਦਾ ਸੀ ਤੇ ਕੰਮ ਵਾਲਾ ਸੀ ਤਾਂ ਹੀ ਪੰਜਵੀਂ ਵਾਰ ਲੋਕਾਂ ਨੇ ਜਿਤਾਤਾ ਮੈਨੂੰ।
ਹੂੰ ਹੂੰ ਹੂੰ
ਪੱਚੀ ਸਾਲ ਲਗਾਤਾਰ ਜਿੱਤਣਾ।
ਹੂੰ ਹੂੰ ਰਵਨੀਤ ਬਿੱਟੂ ਨੂੰ ਸਭ ਕੁਝ ਦਿੱਤਾ ਪਾਰਟੀ ਨੇ।
ਕੀ ਨਹੀਂ ਦਿੱਤਾ ਜੀ? ਉਹ ਤਾਂ ਆਪਣੇ ਦਾਦੇ ਦੀ ਪੱਗ ਨੂੰ ਉਹਨੇ ਦਾਗ ਲਾਤਾ, ਜਿਹਨੂੰ ਵੇਚ ਕੇ ਉਹਨੇ ਪੱਚੀ ਦਸ ਸਾਲ ਰਾਜ ਕੀਤਾ ਪੰਜਾਬ ਦੇ ਲੋਕਾਂ ਦੇ, ਪੰਦਰਾਂ ਸਾਲ।
ਹੂੰ ਹੂੰ ਉਹੀ ਲੈਗੇਸੀ ਦੱਸਦੇ ਸੀ।
ਇਹੀ ਕਹਿੰਦਾ ਸੀ ਨਾ ਮੈਂ ਬਿਆਨ ਸਿੰਘ ਦਾ ਮੈਂ ਬਿਆਨ ਸਿੰਘ ਦਾ ਖੂਨ, ਬਿਆਨ ਸਿੰਘ ਦਾ ਖੂਨ ਤਾਂ ਖਾਲਸ ਕਾਂਗਰਸੀ ਸੀਗਾ,
ਹੂੰ ਹੂੰ ਹੂੰ
ਜਿਹੜਾ ਇਹਨਾਂ ਨੇ ਉਹਨਾਂ ਦੀ ਪੱਗ ਨੂੰ ਇੱਕ ਧੱਬਾ ਲਾਇਆ ਸਰਦਾਰ ਬਿਆਨ ਸਿੰਘ ਉਹਨਾਂ ਦੀ ਪਗੜੀ ਨੂੰ।
ਪਰ ਬਿੱਟੂ ਸਾਹਿਬ ਨੇ ਤਾਂ ਬਿਆਨ ਸਭ ਤੋਂ ਬਾਅਦ ਇਹੀ ਦਿੱਤਾ, ਕਹਿੰਦੇ ਕਿ ਮੇਰਾ ਗ੍ਰਹਿ ਮੰਤਰੀ ਨਾਲ ਪਿਆਰ ਹੀ ਬਹੁਤ ਆ, ਦਸ ਸਾਲ ਤੋਂ ਕਹਿੰਦੇ ਗੂੜ੍ਹੇ ਸੰਬੰਧ ਨੇ।
ਠੀਕ ਹੈ। ਸਭ ਤੋਂ ਇਹ ਦਿੱਤਾ। It means ਇੱਥੋਂ ਇਹ ਪਤਾ ਲੱਗਦਾ ਵੀ ਇਹ ਪਹਿਲੇ ਬੀਜੇਪੀ ਦਾ ਏਜੰਟ ਸੀ ਇਹ।
ਹੂੰ ਹੂੰ
ਇਹ ਤਾਂ ਘੁਸਪੈਠ ਇਹਨੇ ਕੀਤੀ ਸੀ ਕਾਂਗਰਸ ਇੱਕ ਡਬਲ ਚਿਹਰਾ ਲੈ ਕੇ, ਤਾਂ ਹੀ ਕਾਂਗਰਸ ਖਤਮ ਹੋਈ ਹੈ ਨਾ ਅੱਜ।
ਹੂੰ ਹੂੰ ਜੀਪੀ ਚਲੇ ਗਏ, ਉਧਰੋਂ ਚੱਬੇਵਾਲ ਸਾਹਿਬ ਚਲੇ ਗਏ, ਨਵਜੋਤ ਸਿੰਘ ਸਿੱਧੂ ਆਈਪੀਐਲ ਦੇ ਵਿੱਚ ਉਹਨਾਂ ਨੇ ਐਂਟਰੀ ਲੈ ਲਈ, ਇਹ ਭਾਜਪਾ ਚਲੇ ਗਏ।
ਹਾਂ। ਹਾਂ।
ਕਾਂਗਰਸ ਦਾ ਪ੍ਰੈਜ਼ੈਂਟ ਸਿਨੈਰੀਓ ਕਿਵੇਂ ਦੇਖਦੇ ਹੋ ਪੰਜਾਬ ਕਾਂਗਰਸ ਦਾ?
ਅ, ਕਾਂਗਰਸ ਦਾ ਪ੍ਰੈਜ਼ੈਂਟ ਸਿਨੈਰੀਓ ਇਸ ਟਾਈਮ ਜਿਹੜਾ ਪਤਨ ਵੱਲ ਚਲੇ ਗਿਆ।
ਪਰ ਭਾਰਤ ਭੂਸ਼ਣ ਆਸ਼ੂ ਜੀ ਦੀ ਹੁਣੇ ਮੈਂ ਉਹਨਾਂ ਨਾਲ ਇੰਟਰਵਿਊ ਕਰਕੇ ਆਇਆ, ਉਹ ਕਹਿੰਦੇ ਕਿ ਪੂਰੀ ਐਨ ਚੜ੍ਹਦੀ ਕਲਾ ਚ ਆ ਕਾਂਗਰਸ, ਪੂਰਾ ਮੁਕਾਬਲਾ ਹੈ ਕਿ ਲੁਧਿਆਣਾ ਸੀਟ ਦੀ ਤਾਂ ਕਹਿੰਦੇ ਗਰੰਟੀ ਆ ਜਿੱਤਾਂਗੇ।
ਚਲੋ ਦੇਖੋ, ਮੈਂ ਕਿਸੇ ਦੇ ਬੋਲਾਂ ਨੂੰ ਉਹਦੇ ਤੇ ਬਹਿਸ ਨਹੀਂ ਕਰਨੀ ਚਾਹੁੰਦਾ। ਹਰ ਬੰਦੇ ਦਾ ਆਪਣੀ ਵਿਚਾਰਧਾਰਾ ਹੁੰਦੀ ਹੈ, ਹਰ ਬੰਦੇ ਦੀ ਆਪਣੀ ਆਈਡੀਓਲੋਜੀ ਹੁੰਦੀ ਹੈ।
ਹੂੰ
ਕੋਈ ਕਿਸ ਐਂਗਲ ਨਾਲ ਕਿਸ ਐਂਗਲ ਨਾਲ ਸੋਚਦਾ, ਕੋਈ ਕਿਸ ਐਂਗਲ ਨਾਲ ਸੋਚਦਾ।
ਹੂੰ
ਪਰ ਜਿਹੜਾ ਆਉਣ ਵਾਲਾ ਸਮਾਂ ਕਾਂਗਰਸ ਵਾਸਤੇ ਬਹੁਤ ਬੁਰਾ ਸਮਾਂ ਅੱਜ ਦੀ ਡੇਟ 'ਚ, ਠੀਕ ਹੈ।
ਹੂੰ ਹੂੰ ਹੂੰ
ਤੇ ਕਿਉਂਕਿ ਕੋਈ ਖੈਰ ਖਵਾਹ ਨਹੀਂ ਰਿਹਾ, ਵਾਲੀ ਵਾਰਸ ਹੈ ਨਹੀਂ ਇਸ ਪਾਰਟੀ ਦਾ ਕੋਈ, ਲਵਾਰਸ ਹੋ ਚੁੱਕੀ ਹੈ।
ਹੂੰ ਹੂੰ
ਕੈਪਟਨ ਅਮਰਿੰਦਰ ਸਿੰਘ ਹੁੰਦੇ ਸੀਗੇ, ਉਹ ਅੱਜ ਕਿੱਥੇ ਨੇ?
ਮਹਾਰਾਣੀ ਪ੍ਰਨੀਤ ਕੌਰ ਵੀ, ਉਹ ਵੀ ਇੱਕ ਤਰ੍ਹਾਂ ਦੇ ਸਿਟਿੰਗ ਸੀ, ਚਲੋ ਕੈਪਟਨ ਪਹਿਲਾਂ ਚਲੇ ਗਏ ਸੀ।
ਮਹਾਰਾਣੀ ਪਰਨੀਤ ਕੌਰ ਆ ਸਿਟਿੰਗ, ਚਲੋ ਤੇ ਜੋ ਵੀ ਹੈ ਕਾਂਗਰਸ ਦਾ ਮਤਲਬ
ਹੂੰ ਮੰਨਦੇ ਹੋ ਕਿ ਮਹੀਨੇ ਦੋ ਮਹੀਨੇ ਦੇ ਵਿੱਚ ਹੀ ਐਡੇ ਵੱਡਾ, ਜਿਵੇਂ ਚਾਹੇ ਮੈਂ ਜੀਪੀ ਦੀ ਗੱਲ ਕੀਤੀ, ਚੱਬੇਵਾਲ ਦੀ ਗੱਲ ਕੀਤੀ, ਬਿੱਟੂ ਦੀ ਗੱਲ ਕੀਤੀ।
ਇਹ ਜਿਹੜਾ ਖੋਰਾ ਲੱਗਿਆ ਨਾ, ਬਿਲਕੁਲ ਬਿਲਕੁਲ, ਇਹ ਜਦੋਂ ਤੱਕ ਕੋਈ ਵੀ ਪਾਰਟੀ ਦਾ ਜਿਹੜਾ ਹੈੱਡ ਹੁੰਦਾ ਹੈਗਾ ਉਹ ਕਮਜ਼ੋਰ ਹੁੰਦਾ ਨਾ,
ਹੂੰ ਹੂੰ
ਉਦੋਂ ਲੋਕ ਇਦਾਂ ਕਰਦੇ ਨੇ, ਠੀਕ ਹੈ।
ਹੂੰ
ਉਹ ਇਹਨਾਂ ਦੀ ਪਾਰਟੀ ਦਾ ਕੋਈ ਵਾਲੀ ਵਾਰਸ ਉੱਪਰ ਤੋਂ ਲੈ ਕੇ ਥੱਲੇ ਤੱਕ ਤੁਸੀਂ ਦੇਖ ਹੀ ਲਿਆ,
ਹੂੰ ਹੂੰ
ਤੇ ਕੋਈ ਪੋਜ਼ਿਟਿਵ ਚੀਜ਼ ਆ ਹੀ ਨਹੀਂ ਰਹੀ ਇਹਨਾਂ ਦੀ ਬਾਹਰ, ਤੇ ਇਸ ਕਰਕੇ ਲੋਕ ਹੁਣ ਨਕਾਰ ਚੁੱਕੇ ਇਹਨਾਂ ਨੂੰ।
ਹੂੰ
ਵੈਸੇ ਹੀ ਪੰਜਾਬ ਤਾਂ ਇਹਨਾਂ ਦਾ ਪਤਨ ਹੋ ਚੁੱਕਿਆ ਅੱਜ ਦੀ ਡੇਟ 'ਚ। ਹਾਂਜੀ,
ਆਮ ਆਦਮੀ ਪਾਰਟੀ ਤੇਰਾਂ ਸੀਟਾਂ ਦੇ ਉੱਤੇ ਤੁਹਾਡਾ ਕੀ ਵਿਜ਼ਨ ਹੈ ਆਮ ਆਦਮੀ ਪਾਰਟੀ ਦਾ?
ਦੇਖੋ, ਆਮ ਆਦਮੀ ਪਾਰਟੀ ਇੱਕ ਜਿਹੜੀ ਹੈ ਨਾ,
ਹੂੰ
ਇਹ ਲੋਕਾਂ ਦੀ ਆਪਣੀ ਪਸੰਦ ਦੀ ਪਾਰਟੀ ਹੈ। ਪਹਿਲੀ ਗੱਲ, ਲੋਕਾਂ ਨੇ ਆਪ ਚੁਣੇ ਨੇ, ਲੋਕ ਆਮ ਘਰਾਂ ਚੋਂ ਆਏ ਨੇ।
ਹੂੰ ਹੂੰ
ਤੁਸੀਂ ਦੇਖਿਆ ਹੀ ਸਾਡੇ ਚ ਜਿਹੜੇ ਐਮਐਲਏ ਸਾਹਿਬਾਨ ਨੇ ਵੀ, ਇਨਕਲੂਡਿੰਗ ਮੈਂ, ਅਸੀਂ ਆਮ ਘਰਾਂ ਚੋਂ ਆ।
ਹੂੰ ਹੂੰ
ਕੋਈ ਵੱਡੇ ਸਾਡੇ ਜੇ ਪਿੱਛੋਂ ਲਾਓ, ਸਾਡੀ ਕੋਈ ਪੋਲੀਟੀਕਲ ਬੈਕਗ੍ਰਾਉਂਡ ਬੈਕ ਤੋਂ ਤਾਂ ਹੈ ਨਹੀਂ ਸੀ।
ਹੂੰ
ਅਸੀਂ ਖੁਦ ਹੀ ਆਪਣੀ ਲਕੀਰ ਵੱਡੀ ਕਰ ਰਹੇ ਹਾਂ ਨਾ, ਲਕੀਰ ਵੱਡੀ ਕਰ ਰਹੇ ਕੰਮਾਂ ਨਾਲ, ਲੋਕਾਂ ਨੂੰ ਜੋੜ ਕੇ ਆਪਣੇ ਨਾਲ, ਲੋਕਾਂ ਦਾ ਸਾਡੇ ਤੇ ਆਸ਼ੀਰਵਾਦ ਆ, ਸਾਡੇ ਹਲਕੇ ਦੇ ਲੋਕਾਂ ਦਾ, ਲੁਧਿਆਣੇ ਦੇ ਲੋਕਾਂ ਦਾ, ਤੇ ਵਿਸ਼ਵਾਸ ਸਭ ਤੋਂ ਵੱਡੀ ਗੱਲ।
ਹੂੰ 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 ਹੂੰ
ਜਦੋਂ ਤੁਸੀਂ ਲੋਕਾਂ ਦਾ ਵਿਸ਼ਵਾਸ ਵਿਸ਼ਵਾਸ ਜਿੱਤ ਲੈਂਦੇ ਹੋ ਨਾ, ਤੇ ਉਹ ਵਿਸ਼ਵਾਸ ਨੂੰ ਕਾਇਮ ਰੱਖਣ ਵਾਸਤੇ ਤੁਹਾਨੂੰ ਬੜਾ ਆਪਣੇ ਆਪ ਨੂੰ ਦਾਇਰੇ 'ਚ ਰਹਿਣਾ ਪੈਂਦਾ ਫਿਰ।
ਹੂੰ ਹੂੰ ਪਰ ਪਰ ਗੋਗੀ ਜੀ, ਇੱਕ ਇੱਕ ਚੀਜ਼ ਦੇ ਵਿੱਚ ਤੁਸੀਂ ਆਮ ਘਰਾਂ ਦੀ ਗੱਲ ਕੀਤੀ, ਇੱਕ ਸਵਾਲ ਇਹ ਵੀ ਹੈ, ਜਿੰਨੀਆਂ ਅਸੀਂ ਹੁਣ ਤੱਕ ਅਨਾਉਂਸ ਕੀਤੇ ਨੇ ਬੰਦੇ, ਚਿਹਰੇ ਅਨਾਉਂਸ ਕੀਤੇ ਨੇ, ਲੋਕ ਸਵਾਲ ਇਹ ਚੱਕਦੇ ਆ, ਕਹਿੰਦੇ ਕਿ ਫਿਰ ਸਿਟਿੰਗ ਮੰਤਰੀਆਂ ਨੂੰ ਕਾਹਤੋਂ ਦੇਤੀਆਂ ਟਿਕਟਾਂ?
ਯਾਰ ਸਾਡੇ ਕੋਲ ਬਾਨਵੇਂ ਐਮਐਲਏ ਆ ਤੇ ਬਾਕੀਆਂ ਨੂੰ ਮੌਕਾ ਨਹੀਂ ਮਿਲੂਗਾ ਮਿਨਿਸਟਰੀ ਦਾ?
ਹੂੰ ਹੂੰ ਹੂੰ
ਜੇ ਸਾਡੇ ਅੱਠ ਦਸ ਮਿਨਿਸਟਰ ਜਾ ਕੇ ਪਾਰਲੀਮੈਂਟ ਲੜਦੇ ਆ, ਇੱਕ ਇੱਕ ਮਿੰਟ, ਇਹ ਵੀ ਆਮ ਘਰਾਂ ਦੇ ਹੀ ਆ ਜਿਹੜੇ ਅਸੀਂ ਨੱਬੇ ਬਾਨਵੇਂ ਆ।
ਉਹ ਕਹਿੰਦੇ ਟਿਕਟਾਂ ਆਮ ਘਰਾਂ ਦਿਆਂ ਨੂੰ ਦੇ ਦਿੰਦੇ। ਹੂੰ
ਮਾਨ ਮਾਨ ਸਾਹਿਬ ਕੀ ਨੇ?
ਹੂੰ ਹੂੰ
ਇੱਕ ਮਾਸਟਰ ਦੇ ਬੇਟੇ ਨੇ, ਘਰ ਅਜੇ ਵੀ ਸੰਗਰੂਰ ਮੈਂ ਜਾ ਕੇ ਆਇਆ, ਕਿਰਾਏ ਤੇ ਆ, ਬੀਜੀ ਨੂੰ ਮਿਲਣ ਗਿਆ ਇੱਕ ਦੋ ਵਾਰ, ਮਾਤਾ ਜੀ ਨੂੰ, ਕਿਰਾਏ ਤੇ ਨੇ।
ਹੂੰ ਹੂੰ ਹੂੰ
ਇੱਕ ਬਤੌਰੇ ਮੁੱਖ ਮੰਤਰੀ ਯਾਰ, ਇੱਕ ਕੀ ਗੱਲ ਬਾਕੀਆਂ ਦੇ ਮੁੱਖ ਮੰਤਰੀ ਆ ਤੁਸੀਂ ਦੇਖ ਲਓ।
ਹੂੰ
ਆ ਮੇਰੀ ਪਾਰਕ ਪਾਰਕ ਜਿਹੜੇ ਤਾਂ ਉਹਨਾਂ ਦੇ ਲਾਅਨ ਹੀ ਹੋਣੇ ਨੇ ਜਿਹੜੀ ਪਾਰਕ 'ਚ ਆਪਾਂ ਇੱਥੇ ਬੈਠੇ ਅੱਜ।
ਹੂੰ
ਕਹਿੰਦਾ ਮਤਲਬ ਵੀ ਸਾਦਗੀ ਔਰ ਨਿਮਰਤਾ,
ਹੂੰ ਹੂੰ
ਇਹ ਜਦ ਤੱਕ ਤੁਹਾਡੇ ਔਰ ਤੀਜਾ ਲੋਕਾਂ ਦਾ ਵਿਸ਼ਵਾਸ ਕਾਇਮ ਰੱਖਣਾ ਜਿੱਤ ਕੇ।
ਹੂੰ ਹੂੰ
ਇੱਕ ਵਾਰ ਜਿੱਤਾ ਬੰਦਾ ਲੈਂਦਾ, ਲੋਕ ਇਨੋਸੈਂਟ ਨੇ, ਲੱਗ ਜਾਂਦੇ ਨੇ ਮਗਰ।
ਹੂੰ ਹੂੰ
ਪਰ ਬਾਰ-ਬਾਰ ਕੋਈ ਬੰਦਾ ਜੇ ਜਿੱਤਦਾ ਇੱਕ ਵਾਰ, ਦੋ ਵਾਰ, ਤਿੰਨ ਵਾਰ, ਚਾਰ ਵਾਰ, ਪੰਜ ਵਾਰ,
ਹੂੰ ਹੂੰ
ਤੇ ਕੋਈ ਐਗਜ਼ਾਮਪਲ ਅਸੀਂ ਸੈੱਟ ਕੀਤੀ ਹੈ ਨਾ,
ਹੂੰ ਲੋਕ ਯਕੀਨ ਕਰਦੇ ਆ।
ਠੀਕ ਹੈ, ਔਰ ਉਸ ਯਕੀਨ ਨੂੰ ਮੇਨਟੇਨ ਕਰਨਾ ਸਾਡੀ ਨੈਤਿਕਤਾ ਜ਼ਿੰਮੇਵਾਰੀ ਆ ਕਿ ਅਸੀਂ ਉਸ ਯਕੀਨ ਨੂੰ ਕਿੱਦਾਂ ਮੇਨਟੇਨ ਰੱਖਣਾ, ਲੋਕਾਂ ਦੇ ਭਾਵਨਾਵਾਂ ਦੀ ਕਿੱਦਾਂ ਕਦਰ ਕਰਨੀ ਹੈ।
ਹੂੰ
ਉਹ ਸਾਨੂੰ ਆਉਂਦੀ, ਸਾਡੇ ਪੁਰਖਾਂ ਨੇ ਸਾਡੇ ਤੇ ਮਿਹਰ ਕੀਤੀ ਹੋਈ ਹੈ, ਸਾਨੂੰ ਸੰਸਕਾਰ ਦਿੱਤੇ ਹੋਏ ਨੇ ਅੱਛੇ, ਸਾਡੇ ਬਜ਼ੁਰਗਾਂ ਨੇ, ਸਾਡੀ ਮਾਂ ਨੇ, ਸਾਡੇ ਬਾਪ ਨੇ ਸਾਨੂੰ ਆਸ਼ੀਰਵਾਦ ਦਿੱਤਾ ਹੋਇਆ।
ਹੂੰ ਹੂੰ
ਇਹ ਉਸੇ ਚੀਜ਼ਾਂ ਦਾ ਅਸੀਂ ਅੱਗੇ ਮਤਲਬ ਆਨੰਦ ਮਾਣ ਰਹੇ ਜੇ ਸਾਡੇ ਬਜ਼ੁਰਗਾਂ ਦਾ ਆਸ਼ੀਰਵਾਦ ਆ ਸਾਡੇ।
ਗੋਗੀ ਜੀ, ਆਪਾਂ ਵਾਪਸ ਲੁਧਿਆਣਾ ਸੀਟ ਦੇ ਉੱਤੇ ਆਈਏ। ਤੁਸੀਂ ਉਹ ਬਹੁਤ ਮਤਲਬ ਬਹੁਤਾਤ ਜਿਹੜੀ ਹੈ ਉਹ ਆਪ ਦੇ ਜਿਹੜੇ ਵਿਧਾਇਕ ਇੱਥੋਂ ਸਾਰੇ ਹੈਗੇ ਨੇ, ਤੇ ਐਮਪੀ ਦੇ ਵਿੱਚ ਵਿਧਾਇਕਾਂ ਦਾ ਵੱਡਾ ਰੋਲ ਹੁੰਦਾ ਹੈ ਨਾ, ਕਨਸਟੀਚੁਐਂਸੀ 'ਚੋਂ ਲੀਡ ਦਵਾ ਕੇ ਭੇਜਣਾ। ਲੁਧਿਆਣਾ ਸੀਟ ਤੋਂ ਕਿਵੇਂ ਮੰਨਦੇ ਹੋ, ਰਵਨੀਤ ਸਿੰਘ ਬਿੱਟੂ ਜੇ ਭਾਜਪਾ ਇੱਥੋਂ ਉਤਾਰ ਦਿੰਦੀ ਹੈ, ਤੁਹਾਨੂੰ ਕਿਵੇਂ ਲੱਗਦਾ ਕਿ ਮੁਕਾਬਲਾ?
ਦੇਖੋ ਜੀ, ਮੇਰੀ ਕਨਸਟੀਚੁਐਂਸੀ ਚੋਂ ਰਵਨੀਤ ਬਿੱਟੂ ਦੀਆਂ ਜ਼ਮਾਨਤਾਂ ਕੈਂਸਲ ਹੋਣਗੀਆਂ ਜੀ, ਨੰਬਰ ਇੱਕ।
ਹੂੰ ਇਹ ਇੰਨੇ ਕੌਨਫੀਡੈਂਸ ਨਾਲ ਹੈ, ਇੰਨਾ ਵੋਟਰਾਂ ਤੇ ਕੌਨਫੀਡੈਂਸ?
ਬਿਲਕੁਲ ਸਭ ਮੇਰਾ ਪਰਿਵਾਰ ਆ, ਵੋਟਰ ਨਹੀਂ, ਮੇਰਾ ਪਰਿਵਾਰ ਆ ਉਹ।
ਹੂੰ ਹੂੰ
ਮੈਂ ਇੱਕ ਘਰ ਚ ਵੜ ਚੁੱਕਿਆ, ਲੋਕਾਂ ਨੇ ਮੈਨੂੰ ਬੜੇ ਮੁਹੱਬਤ
ਅੱਛਾ। ਹੂੰ ਕਿਉਂਕਿ ਮੈਨੂੰ ਲੱਗਦਾ ਕਿ ਤੁਸੀਂ ਜਿਵੇਂ ਦੱਸਿਆ ਕਿ ਕੌਂਸਲਰ ਜਿੱਤੇ ਤੁਸੀਂ ਕਿੰਨੀ ਵਾਰ ਲਗਾਤਾਰ, ਤਾਂ ਕੌਂਸਲਰ ਦਾ ਰਾਬਤਾ ਬਹੁਤ ਰਹਿੰਦਾ ਬੇਸਿਕ ਚੀਜ਼ਾਂ ਤੋਂ ਲੈ ਕੇ।
ਚਾਰ ਵਾਰ ਲਗਾਤਾਰ, ਠੀਕ ਹੈ ਨਾ। ਅਸੀਂ ਗਰਾਸ ਰੂਟ ਵਾਲੇ, ਅਸੀਂ ਪੈਰਾਸ਼ੂਟ ਵਾਲੇ ਨਹੀਂ।
ਹਾਂ
ਇਹ ਤਾਂ ਪੈਰਾਸ਼ੂਟ ਰਾਹੀਂ ਅਨੰਦਪੁਰ ਤੋਂ ਆਇਆ ਸੀ ਨਾ, ਅਸੀਂ ਫੇਰ ਅਡਾਪਟ ਕਰ ਲਿਆ ਸੀ ਇਹਨਾਂ ਦੀ ਦਾਦਾ ਜੀ ਦੀ ਸ਼ਰਮ ਕਰਕੇ।
ਹੂੰ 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 ਜ਼ੋਰ ਤੁਸੀਂ ਵੀ ਉਦੋਂ ਬਹੁਤ ਲਾਇਆ ਜਿਤਾਉਣ ਲਈ।
ਹਾਂ, ਅਸੀਂ ਲਾਉਂਦੇ ਰਹੇ ਆ, ਜੇ ਅਸੀਂ ਸੀਗੇ ਤਾਂ ਹੀ ਜਿੱਤਦੇ ਸੀ ਜਨਾਬ।
ਹੂੰ ਹੂੰ ਹੂੰ
ਅਸੀਂ ਰੋਡ ਸ਼ੋਅ ਕਰਾਉਂਦੇ, ਚਾਰ ਚਾਰ ਜਿਪਸੀਆਂ ਫੁੱਲਾਂ ਦੀਆਂ ਭਰ ਜਾਂਦੇ ਸੀ ਇਹਨਾਂ ਦੇ ਮੇਰੇ ਬਾਜ਼ਾਰ ਚੋਂ, ਔਰ ਜਨਾਬ ਜਿੱਤ ਕੇ ਸਾਡੇ ਇਸੇ ਬਾਜ਼ਾਰ ਨੂੰ ਸੀਲਾਂ ਲਾਉਣ ਤੁਰ ਪਏ।
ਹੂੰ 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 ਤੁਸੀਂ ਤਾਂ ਆਮੋ ਸਾਹਮਣੇ ਵੀ ਹੋ ਗਏ ਸੀ ਪਿੱਛੇ ਤੁਹਾਡਾ ਜਦੋਂ ਇੱਕ ਟਕਰਾਅ ਜਿਹਾ ਹੋਇਆ ਵਾ।
ਆਮੋ ਸਾਹਮਣੇ ਵੀ ਹੋਏ ਆ, ਹਾਂ ਬਿਲਕੁਲ ਹੋਏ ਆ।
ਹੂੰ
ਨੇਕੀ ਬਦੀ ਲਈ ਲੜਨਾ ਪੈਂਦਾ।
ਹੂੰ ਉਹ ਉਹ ਮੇਰੇ ਖਿਆਲ ਮੁਲਾਕਾਤ ਰੀਸੈਂਟਲੀ ਲਾਸਟ ਮੁਲਾਕਾਤ ਉਹੀ ਸੀਗੀ ਜਦੋਂ ਜਦੋਂ ਉਹ ਕਾਂਗਰਸ 'ਚ ਸੀਗੇ।
ਹਾਂ, ਉਹੀ ਸੀ ਜਦੋਂ, ਹਾਂ ਹਾਂ, ਤੇ ਇਸ ਕਰਕੇ ਨੇਕੀ ਬਦੀ ਦੀ ਲੜਾਈ ਆ, ਤੇ ਮੇਰੇ ਵੀਰ ਇਹ ਲੜਾਂਗੇ ਆਪਾਂ ਸੱਚਾਈ ਦੇ ਮੁਕਾਮ ਤੇ, ਰਸਤੇ ਤੇ ਪ੍ਰਮਾਤਮਾ ਨੇ ਸਾਨੂੰ ਭੇਜਿਆ ਹੋਇਆ।
ਹੂੰ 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 ਹੂੰ
ਤੇ ਇਹੀ ਅਰਦਾਸ ਕਰਦੇ ਆ ਵਾਹਿਗੁਰੂ ਮੂਹਰੇ ਕਿ ਸਾਡੀ ਜਿਹੜੀ ਬੁੱਧੀ ਇਹ ਵਧੀਆ ਰੱਖੀ, ਸ਼ੁੱਧ ਰੱਖੀ, ਤਾਂ ਕਿ ਅਸੀਂ ਲੋਕਾਂ ਦੀ ਸੇਵਾ ਕਰੀਏ।
ਹੂੰ ਗੁਰਪ੍ਰੀਤ ਗੋਗੀ ਹੋਰਾਂ ਦੇ ਪੈਰ ਜ਼ਮੀਨ ਤੇ ਹੀ ਨੇ,
ਬਿਲਕੁਲ ਤੁਹਾਡੇ ਸਾਹਮਣੇ ਹੀ ਆ।
ਦੋ ਦੋ ਸਾਲ ਟੱਪ ਗਏ।
ਨਹੀਂ ਨਹੀਂ, ਦੋ ਸਾਲ ਕੀ, ਮੈਂ ਪੱਚੀ ਸਾਲ ਹੋ ਗਏ ਜ਼ਮੀਨ ਤੇ ਨੇ ਮੇਰੇ ਪੈਰ।
ਹੂੰ ਹੂੰ ਅੱਛਾ, ਇੱਕ ਇੱਕ ਸਵਾਲ ਇਹ ਵੀ ਹੈ, ਚਲੋ ਥੋੜਾ ਹਾਈਪੋਥੈਟੀਕਲ ਗੱਲ ਹੈ, ਜਿਵੇਂ ਤੁਸੀਂ ਕਿਹਾ ਕਿ ਨਵਿਆਂ ਨੂੰ ਮੌਕਾ ਮਿਲੂਗਾ ਬਾਨਵੇਂ, ਤੁਹਾਨੂੰ ਵੀ ਕੋਈ ਹੈਗਾ ਕਿ ਲੁਧਿਆਣੇ ਚੋਂ ਅਜੇ ਨੁਮਾਇੰਦਗੀ ਕਿਸੇ ਨੂੰ ਨਹੀਂ ਹੈਗੀ ਤਾਂ ਤੁਸੀਂ
ਨਹੀਂ, ਇੱਦਾਂ ਹੁੰਦਾ, ਦੇਖੋ ਇਹ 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 ਪਾਰਟੀ ਹਾਈ ਕਮਾਂਡ ਦੇ ਫੈਸਲੇ ਆ, ਪਹਿਲੀ ਗੱਲ, ਠੀਕ ਹੈ।
ਮੰਤਰੀ ਬਣ ਜਾਓ?
ਸਾਡੀ ਪਾਰਟੀ ਨੇ ਦੇਖਣਾ ਵੀ ਕਿਹੜਾ ਬੰਦਾ ਕੈਪੇਬਲ ਆ, ਕਿਹੜਾ ਕਿਹੜੀ ਸੀਟ ਤੇ ਲਗਾਉਣਾ।
ਹੂੰ ਤੁਸੀਂ ਖੁਦ ਨੂੰ ਮੰਨਦੇ ਹੋ ਵਧੀਆ ਕੈਪੇਬਲ ਆ?
ਨਹੀਂ, ਮੈਂ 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 ਤਾਂ ਦੇਖੋ ਜੀ, ਮੈਂ ਐਮਐਲਏ ਬਣ ਗਿਆ, ਮੈਂ ਆਪਣੇ ਹਾਈ ਕਮਾਂਡ ਦਾ ਬਹੁਤ ਧੰਨਵਾਦ ਸ਼ੁਕਰੀਆ ਕਰਦਾ।
ਹੂੰ ਹੂੰ
ਠੀਕ ਆ, ਇਹਨਾਂ ਨਾਲ ਵੀਹ ਸਾਲ ਰਹਿ ਕੇ ਤਾਂ ਮੈਂ ਕੌਂਸਲਰ ਹੀ ਰਹਿ ਗਿਆ ਸੀ।
ਹੂੰ ਕਾਂਗਰਸ ਨਾਲ ਰਹਿ ਕੇ?
ਠੀਕ ਹਾਂ, ਠੀਕ ਹੈ।
ਹੂੰ
ਔਰ ਮੈਨੂੰ ਇਹਨਾਂ ਨੇ ਇੱਕ ਮਹੀਨੇ ਚ ਟਿਕਟ ਦੇ ਕੇ ਐਮਐਲਏ ਬਣਾਤਾ।
ਵੈਸੇ ਉਦੋਂ ਤੁਸੀਂ ਕਦੇ ਟਿਕਟ ਦੀ ਇੱਛਾ ਜਤਾਈ ਸੀ?
ਅਰੇ ਮੈਂ ਤਾਂ ਦੋ ਹਜ਼ਾਰ ਬਾਰਾਂ ਤੋਂ ਮੰਗਦਾ ਸੀ।
ਹੂੰ
ਦੋ ਹਜ਼ਾਰ ਬਾਰਾਂ ਚ ਮੈਂ ਅਪਲਾਈ ਕੀਤੀ, ਮੇਰੀ ਕੱਟਤੀ।
ਹੂੰ ਹੂੰ
ਦੋ ਹਜ਼ਾਰ ਸਤਾਰਾਂ ਚ ਮੈਂ ਅਪਲਾਈ ਕੀਤੀ, ਮੇਰੀ ਕੱਟਤੀ।
ਹੂੰ ਹੂੰ
ਮੇਅਰਸ਼ਿਪ ਮੇਰੀ ਆਈ ਹੋਈ ਘਰੋਂ ਮੋੜਤੀ।
ਹੂੰ ਅੱਛਾ ਅੱਛਾ ਗੋਗੀ ਜੀ, ਹੁਣ ਦੋ ਤੇਰਾਂ ਸੀਟਾਂ ਦੇ ਉੱਤੇ ਮੁਕਾਬਲਾ ਸਖਤ ਆ। ਤੁਸੀਂ ਕਿਹਾ ਜੇ ਕੁਛ ਇਦਾਂ ਦਾ ਵੀ ਪਾਰਟੀ ਜਿਹਨੂੰ ਵੀ ਲੈ ਕੇ ਆਉਂਦੀ ਹੈ ਤਾਂ welcome ਹੋਊਗਾ, ਤੁਹਾਡੀ ਗਾਰਡੀਅਨ ਹੈ, ਹੈਨਾ? ਤੇ ਇੱਕ ਇਹ ਵੀ ਇਦਾਂ ਦੀ ਵੀ ਚਰਚਾਵਾਂ ਹੈਗੀਆਂ ਨੇ ਕਿ ਕਹਿ ਲਓ ਕਿ ਮੀਡੀਆ 'ਚ ਗੱਲਾਂ ਆਉਂਦੀਆਂ ਨੇ ਕਿ ਕਹਿੰਦੇ ਕਿ ਐਤਕੀ ਪਾਰਟੀ ਦੇ ਵੱਲੋਂ ਸਖਤ ਪਾਰਟੀ ਲਾਈਨ ਤੇ ਹਦਾਇਤ ਕੀਤੀ ਗਈ ਹੈ ਕਿ ਜਿਹੜੀ ਕਨਸਟੀਚੁਐਂਸੀ 'ਚੋਂ ਬੰਦਾ ਲੀਡ ਨਾ ਮਿਲੀ ਤਾਂ ਐਕਸ਼ਨ ਲਵਾਂਗੇ।
ਦੇਖੋ, ਗੱਲ ਇਹ ਆ, ਇਹ ਸਾਡੀ ਪਾਰਟੀ ਗਾਰਡੀਅਨ ਆ, ਓਬਵੀਅਸਲੀ ਸਾਨੂੰ ਜੇ ਹੋਮਵਰਕ ਦਿੰਦੀ ਆ ਤੇ ਸਾਡਾ ਫਰਜ਼ ਬਣਦਾ ਅਸੀਂ ਕੰਮ ਕਰਕੇ ਜਾਈਏ ਨਾ ਆਪਣੇ ਟੀਚਰ ਕੋਲ।
ਹੂੰ ਹੂੰ ਹੂੰ
ਤੇ ਓਬਵੀਅਸਲੀ ਨਲਾਇਕ ਬੱਚੇ ਤਾਂ ਕੁੱਟ ਹੀ ਪੈਂਦੀ ਆ ਨਾ ਫਿਰ।
ਹੂੰ
ਤੇ ਠੀਕ ਆ, ਪਾਰਟੀ ਦਾ ਸਹੀ ਸਿਧਾਂਤ।
ਇਹਨੂੰ ਵੀ ਪੋਜ਼ਿਟਿਵ ਤਰੀਕੇ ਨਾਲ ਲੈ ਰਹੇ ਹੋ ਤੁਸੀਂ?
ਹਾਂ ਬਿਲਕੁਲ ਬਿਲਕੁਲ ਲੈਣਾ ਚਾਹੀਦਾ।
ਹੂੰ ਹੂੰ ਹੂੰ
ਦੇਖੋ, ਜੇ ਅਸੀਂ ਆਪਣੇ ਆਪਣੇ ਸੰਗਠਨ ਨੂੰ ਨਹੀਂ ਮਜ਼ਬੂਤ ਕਰਾਂਗੇ, ਸੰਗਠਨ ਨੂੰ ਆਨਰ ਨਹੀਂ ਕਰਾਂਗੇ, ਤਾਂ ਫਿਰ ਅਸੀਂ ਸਾਡਾ ਕਿਹੜਾ ਡਿਸਿਪਲਿਨ ਆ ਜੀ?
ਹੂੰ ਆ ਆਪਣੀ ਆਪਣੀ ਕਨਸਟੀਚੁਐਂਸੀ ਲੈ ਕੇ ਤੁਸੀਂ ਕੌਨਫੀਡੈਂਟ ਹੋ?
ਮੇਰੇ ਹਲਕੇ 'ਚ ਤਾਂ ਜੀ ਮੈਨੂੰ ਪਰਮਾਤਮਾ ਦੀ ਮਿਹਰ ਆ, ਤੇ ਤੁਸੀਂ ਜਦੋਂ ਮਰਜ਼ੀ ਜਿਹੜਾ ਮਰਜ਼ੀ ਕੈਂਡੀਡੇਟ ਭੇਜ ਦਿਓ ਸਾਡੀ ਪਾਰਟੀ ਦਾ, ਅਸੀਂ ਜਿਤਾ ਕੇ ਭੇਜਾਂਗੇ।
ਹੂੰ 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 ਹੂੰ
ਦੂਜਿਆਂ ਦਾ ਤਾਂ ਅਸੀਂ ਇੱਥੇ।
ਅੱਛਾ, ਇੱਕ ਜਿਹੜਾ ਦੇਸ਼ ਲੈਵਲ ਤੇ ਅਲਾਈਅੰਸ ਸੀਗਾ, ਚਲੋ ਤੁਸੀਂ ਪੰਜਾਬ ਦੇ ਵਿੱਚ ਤਾਂ ਉਸ ਅਲਾਈਅੰਸ ਦੇ ਮੁਤਾਬਕ ਨਹੀਂ ਕਰ ਰਹੇ, ਹੈ ਨਾ? ਇਹਦਾ ਮੰਨਦੇ ਹੋ ਕਿ ਫਾਇਦਾ ਹੋਇਆ? ਨਹੀਂ ਤਾਂ ਬਹੁਤ ਔਖੀ ਸਿਚੁਏਸ਼ਨ, ਔਕਵਰਡ ਹੋ ਜਾਣੀ ਸੀਗੀ।
ਨਹੀਂ, ਮੈਂ ਤਾਂ ਬਿਲਕੁਲ ਇਸ ਚੀਜ਼ ਦਾ ਤੁਹਾਡੇ ਕੈਮਰੇ ਰਾਹੀਂ ਵੀ ਬੋਲਦਾ ਵੀ ਅਸੀਂ ਇਸ ਚੀਜ਼ ਦੇ ਸਖਤ ਖਿਲਾਫ ਸੀ। ਮੈਂ ਇੰਡੀਵਿਜੂਅਲੀ ਸਖਤ ਖਿਲਾਫ ਸੀ।
ਤੁਸੀਂ ਪਾਰਟੀ ਲਾਈਨ ਤੇ ਕਿਹਾ ਸੀ?
ਮੈਂ ਪਾਰਟੀ ਲਾਈਨ ਤੇ ਕਿਹਾ, ਮੈਂ ਸਾਰਾ ਕੰਮ ਨਾ ਕਰਾਇਓ ਜੀ।
ਹੂੰ ਅੱਛਾ,
ਜਿਹੜੇ ਲੋਕ ਸਾਨੂੰ ਪਿਆਰ ਕਰਦੇ ਆ ਸਾਨੂੰ ਉਹੀ ਮੈਂ ਕਿਹਾ ਫਿਰ ਕੁੱਟਣਗੇ।
ਤੁਸੀਂ ਭਗਵੰਤ ਸਿੰਘ ਮਾਨ ਹੋਰਾਂ ਨੂੰ ਕਹੀ, ਮੁੱਖ ਮੰਤਰੀ ਸਾਹਿਬ ਨੂੰ?
ਹਾਂ, ਮੈਂ ਉੱਪਰ ਵੀ ਦਿੱਲੀ ਵੀ ਗੱਲ ਕੀਤੀ ਮਾਨ ਸਾਹਿਬ ਨਾਲ, ਉਹਨਾਂ ਨੇ ਮੰਨੀ, ਮੈਂ ਉਹਨਾਂ thanks ਕਰਦਾ ਕਿ ਸਾਡੀਆਂ ਭਾਵਨਾ ਦੀ ਉਹਨਾਂ ਨੇ ਕਦਰ ਕੀਤੀ ਆ।
ਅੱਛਾ। ਹੂੰ ਹੂੰ
ਕਹਿੰਦਾ ਮਤਲਬ ਦੇਖੋ ਪਾਰਟੀ ਲੀਡਰ ਆ ਬਿਲਕੁਲ ਸਾਡੇ ਤੋਂ ਨਹੀਂ ਸੀ ਚੱਲਿਆ ਜਾਣਾ ਜੀ।
ਔਖਾ ਹੋ ਜਾਣਾ ਸੀ ਵੈਸੇ ਜੇ ਕਰਦੇ। ਹੂੰ
ਤੇ ਅਸੀਂ ਹੁਣ ਉਹਨਾਂ ਲੋਕਾਂ ਨਾਲ ਥੋੜ੍ਹੀ ਚੱਲਣਾ ਜਿਹੜੇ ਕੱਲ੍ਹ ਜਿਨ੍ਹਾਂ ਨਾਲ ਸਾਡਾ ਐਡਾ ਛੱਤੀ ਦਾ ਅੰਕੜਾ ਰਿਹਾ ਹੈ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਸਾਨੂੰ ਚੁਣਿਆ, ਅਸੀਂ ਪੰਜਾਬ ਲਈ ਲੋਕਾਂ ਲਈ ਹਿੱਤਾਂ ਲਈ ਕੰਮ ਕਰ ਰਹੇ ਹਾਂ।
ਹੂੰ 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 ਹੂੰ
ਤੇ ਪੰਜਾਬ ਦੇ ਲੋਕ ਕਦੇ ਨਹੀਂ ਚਾਹਣਗੇ ਕਿ ਅਸੀਂ ਆਪਦੇ ਜਵਾਕਾਂ ਨੂੰ, ਆਪਦੇ ਜਿਹੜੇ ਮੁੰਡੇ ਭੇਜੇ ਆ, ਇਹਨਾਂ ਨੂੰ ਅਸੀਂ ਨਮੋਸ਼ ਹੋਣ ਦਈਏ।
ਹੂੰ ਹੂੰ ਹੂੰ
ਉਹ ਸਾਡੀਆਂ ਭਾਵਨਾਵਾਂ ਦੀ ਕਦਰ ਕਰਦੇ ਆ। ਔਰ ਸਾਡੇ ਸਾਰੇ ਐਮਐਲਏ ਜਿੰਨੇ ਵੀ ਨੇ ਪੰਜਾਬ ਦੇ ਬਾਨਵੇਂ ਦੇ ਬਾਨਵੇਂ, ਜਿਹੜੇ ਸਾਡੇ ਵਿੱਚੋਂ ਤੇਰਾਂ ਬਾਰਾਂ ਜੋ ਵੀ ਕੈਂਡੀਡੇਟ ਮੰਤਰੀ ਜਾਂ ਬਾਹਰੋਂ ਬਣਨੇ ਜਾਂ ਐਮਐਲਏ ਚੋਂ ਬਣਨੇ ਜੋ ਵੀ ਆ, ਤੇ ਉਹਨਾਂ ਸਾਰਿਆਂ ਨੂੰ ਮਤਲਬ ਜਿਤਾਉਣਾ ਸਾਡੀ ਇੱਕ ਨੈਤਿਕਤਾ ਹੈਗੀ ਹੈ, ਜ਼ਿੰਮੇਵਾਰੀ ਹੈ।
ਹੂੰ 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 ਇਹ ਗੋਗੀ ਜੀ, ਇੱਕ ਆਖਰੀ ਸਵਾਲ ਆ, ਸੰਗਰੂਰ ਦੇ ਵਿੱਚ ਸ਼ਰਾਬ ਜਿਹੜਾ ਕਾਂਡ ਹੋਇਆ, ਇੱਕੀ ਮੌਤਾਂ ਹੋਈਆਂ ਨੇ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਮੰਨਦੇ ਹੋ ਕਿ ਫੇਲੀਅਰ ਹੈ ਵੱਡਾ?
ਦੇਖੋ, ਇਹ ਬੜੀ ਮੰਦਭਾਗੀ, ਨਹੀਂ ਨਹੀਂ, ਇਹ 'ਚ ਨਾ ਦੇਖੋ ਮੰਦਭਾਗੀ ਇਹ ਗੱਲ ਹੈਗੀ ਆ, ਜੋ ਪਤਾ ਲੱਗਿਆ ਵੀ ਇਹ ਸ਼ਰਾਬ ਜਿਹੜਾ ਜੇਲ੍ਹ ਸੀਗਾ ਉੱਥੇ ਆ ਬਾਹਰਲੇ ਬੰਦੇ ਬੰਦੇ ਮਿਲੇ ਆ, ਉੱਥੇ ਟੈਕ YouTube ਤੋਂ ਬਣਾਉਣੀ ਸਿੱਖ ਗਏ, ਉਹ ਜਿਹੜੀ ਦਵਾਈ ਘੱਟ ਵੱਧ ਜੀ ਪਾਤੀ, ਮਤਲਬ ਸੀਗੇ ਤਾਂ ਇਹ ਉਹੀ ਜਿਹੜੇ ਹੁੰਦੇ ਨੇ ਤੁਹਾਡੇ ਨਸ਼ੇੜੀ ਸੀ ਸਾਰੇ, ਠੀਕ ਆ।
ਹੂੰ YouTube ਤੋਂ ਬਣਾਉਣੀ ਸਿੱਖ ਲਈ ਉਹਨਾਂ। ਹੂੰ ਹੂੰ
ਤੇ ਮਤਲਬ ਇਹ ਹੋਇਆ ਮਾੜਾ, ਉਹਦੇ ਲਈ ਇਸ ਤਾਂ ਤਿੰਨ ਸੌ ਦੋ ਦਾ ਪਰਚਾ ਮਾਨ ਸਾਹਿਬ ਨੇ ਕਹਿ ਦਿੱਤਾ ਕਿ ਕਤਲ ਕੀਤਾ, ਜ਼ਹਿਰ ਦੇਣੀ ਕਿਸੇ ਨੂੰ ਕਤਲ ਦੇਣਾ, ਜ਼ਹਿਰ ਦੇ ਕੇ ਮਾਰਿਆ, ਕਤਲ ਦਿੱਤਾ, ਕਤਲ ਕੀਤਾ ਉਹਦਾ।
ਹੂੰ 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 ਨਹੀਂ ਮੰਨਦੇ ਨਹੀਂ ਕਿ ਜਵਾਬਦੇਹੀ ਤੈਅ ਹੋਣੀ ਚਾਹੀਦੀ ਉੱਪਰ ਤੱਕ?
ਤੇ ਉੱਤੇ ਨਹੀਂ ਨਹੀਂ ਉਹ ਤਾਂ ਹੋ ਰਹੀ ਆ, ਉਹ ਤਾਂ ਅਸੀਂ ਦੇਖੋ ਆਪਣੇ ਇੰਸਪੈਕਟਰ ਵੀ ਸਸਪੈਂਡ ਕੀਤੇ ਆ, ਐਕਸਾਈਜ਼ ਵਾਲੇ ਵੀ ਅਫਸਰ ਸਸਪੈਂਡ ਕੀਤੇ ਆ, ਪੁਲਿਸ ਵਾਲੇ ਵੀ ਕੀਤੇ ਨੇ, ਜਿਹਦੀ ਜਿਹਦੀ ਜ਼ਿੰਮੇਵਾਰੀ ਬਣਦੀ ਆ ਅਸੀਂ ਸਸਪੈਂਡ ਕੀਤੇ ਨੇ।
ਹੂੰ ਹੂੰ ਹੂੰ
ਉਹਨਾਂ ਦੇ ਉਹਨਾਂ ਦੇ ਉੱਤੇ ਸ਼ੋਅ ਕਾਜ਼ ਨੋਟਿਸ ਵੀ ਗਿਆ ਹੋਇਆ ਉਹਨਾਂ ਨੂੰ, ਤੇ ਉਹਦਾ ਉਹਦੇ ਤੇ ਪੂਰੀ ਕਾਰਵਾਈ ਉਹਦੇ ਲਈ ਮਾਨ ਸਾਹਿਬ ਆਪ ਜਾ ਕੇ ਆਏ ਨੇ।
ਹੂੰ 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 ਆਖਰ ਦੇ ਵਿੱਚ ਰਵਨੀਤ ਸਿੰਘ ਬਿੱਟੂ ਹੋਰਾਂ ਤੇ ਇੱਕ ਵਾਰੀ ਆਪਾਂ ਐਂਡ ਕਰਦੇ ਹਾਂ। ਰਵਨੀਤ ਬਿੱਟੂ ਨੂੰ ਕੋਈ ਸਾਡੇ ਮਾਧਿਅਮ ਰਾਹੀਂ ਸ਼ੁਭਕਾਮਨਾ ਦਵੋਗੇ ਨਵੀਂ ਪਾਰਟੀ ਦੇ ਲਈ? ਕਿਉਂਕਿ ਕਿਉਂਕਿ ਉਹਨਾਂ ਨੇ ਉਹ ਮੰਚ ਤੇ ਜਦੋਂ ਦੇਖਣਗੇ ਤੁਹਾਡੀ ਇੰਟਰਵਿਊ, ਉਹਨਾਂ ਨੇ ਤੁਹਾਡੇ ਬਾਰੇ ਫਿਰ ਬੋਲਣਾ।
ਗੱਲ ਇਹ ਆ, ਇਹ ਬੋਲਣ, ਮੈਂ ਕਿਸੇ ਦਾ ਆਪਾਂ ਕਿਸੇ ਦੀ ਜ਼ੁਬਾਨ ਥੋੜ੍ਹੀ ਫੜ ਸਕਦਾ। ਮੈਂ
ਕਿਉਂਕਿ ਮੈਨੂੰ ਲੱਗਦਾ ਲੁਧਿਆਣੇ ਦੇ ਜਿੰਨੇ ਆਪ ਦੇ ਐਮਐਲਏ ਨੇ, ਸਭ ਤੋਂ ਜ਼ਿਆਦਾ ਤੁਸੀਂ ਸਟੈਂਡ ਲੈ ਕੇ ਜਵਾਬਦੇਹੀ ਕਰਦੇ ਹੋ।
ਦੇਖੋ ਗੱਲ ਇਹ ਆ, ਜਿਹਦੇ ਪੱਲੇ ਸੱਚ ਉਹ ਕੋਠੇ ਚੜ੍ਹ ਕੇ ਨੱਚ,
ਹੂੰ
ਠੀਕ ਹੈ ਨਾ। ਬਿੱਟੂ ਲਈ ਅਸੀਂ ਬਹੁਤ ਕੁਝ ਕੀਤਾ, ਬਿੱਟੂ ਨੇ ਸਾਡੇ ਲਈ ਕੁਝ ਨਹੀਂ ਨਾ ਕੀਤਾ, ਤੇ ਇਸ ਕਰਕੇ ਸਾਨੂੰ ਕੋਈ ਟੈਨਸ਼ਨ ਨਹੀਂ, ਠੀਕ ਆ, ਠੀਕ ਆ।
ਹੂੰ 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 ਪਰ ਉਹ ਪਰ ਉਹ ਵੀ ਇਹੀ ਕਹਿੰਦੇ ਨੇ, ਕਹਿੰਦੇ ਅਸੀਂ ਜਿਤਾ ਕੇ ਭੇਜਦੇ ਰਹੇ ਹਾਂ ਗੁਰਪ੍ਰੀਤ ਗੋਗੀ ਨੂੰ, ਜਿਹੜੀ ਜਿਹੜੀਆਂ ਇਲੈਕਸ਼ਨਾਂ ਹੁੰਦੀਆਂ ਸੀ ਕੌਂਸਲਰ ਵਾਲੀਆਂ, ਅਸੀਂ ਮਿਹਨਤ ਬਹੁਤ ਕੀਤੀ।
ਕਿਹੜੇ ਜਿਤਾ ਕੇ ਭੇਜੇ? ਕਿ ਮੇਰੀ ਗੱਲ ਸੁਣੋ, ਮੈਂ ਦੋ ਹਜ਼ਾਰ ਦੋ 'ਚ ਪਹਿਲੀ ਇਲੈਕਸ਼ਨ ਲੜੀ ਆ,
ਹੂੰ ਹੂੰ
ਉਦੋਂ ਬਿੱਟੂ ਮੈਂ ਕਿਹਾ ਪੰਦਰਾਂ ਸੋਲਾਂ ਸਾਲ ਦਾ ਹੋਣਾ।
ਹੂੰ ਅੱਛਾ।
ਇਹਨੂੰ ਇਹ ਦੱਸੋ, ਇਹ ਸਿਆਸਤ ਤੂੰ ਸਾਡੇ ਤੋਂ ਸਿੱਖੀ ਕਿ ਤੂੰ ਸਾਨੂੰ ਸਿਖਾਈ ਆ?
ਹੂੰ ਹੂੰ
ਇਹ ਐਵੇਂ ਹੀ ਗੱਲਾਂ ਨੇ। ਸਾਡਾ ਰਿਕਾਰਡ ਕੱਢ ਲਓ, ਉਹਨਾਂ ਦਾ ਰਿਕਾਰਡ ਕੱਢ ਲਓ।
ਹੂੰ ਹੂੰ ਹੂੰ
ਉਹਨੇ ਆਪਣੇ ਦਾਦੇ ਦਾ ਨਾਂ ਵੇਚ ਕੇ ਕਮਾਈ ਆ।
ਹੂੰ
ਮੈਂ ਤਾਂ ਨਹੀਂ ਕਹਿੰਦਾ ਗੁਰਪ੍ਰੀਤ ਗੋਗੀ ਸਨ ਆਫ ਫਲਾਣਾ ਸਿੰਘ,
ਹੂੰ ਹੂੰ
ਗ੍ਰੈਂਡਸਨ ਆਫ ਫਲਾਣਾ ਸਿੰਘ,
ਹੂੰ
ਠੀਕ ਆ।
ਹੂੰ ਹੂੰ
ਸਾਡੇ ਅੰਦਰ ਵੀ ਖਾਨਦਾਨੀ ਖੂਨ ਆ, ਤੇ ਪਰ ਅਸੀਂ ਆਪਣੇ ਬਜ਼ੁਰਗਾਂ ਦਾ ਨਾਂ ਨਹੀਂ ਵੇਚਦੇ।
ਹੂੰ ਹੂੰ
ਅਸੀਂ ਬਜ਼ੁਰਗਾਂ ਦੇ ਆਸ਼ੀਰਵਾਦ ਨਾਲ ਆਪਣੇ ਨਾਮ ਨੂੰ ਅੱਗੇ ਵਧਾ ਰਹੇ ਹਾਂ।
ਹੂੰ ਹੂੰ
ਉਹ ਪਰਮਾਤਮਾ ਵਧਾ ਰਿਹਾ, ਸਾਡੇ ਪਿਆਰੇ ਲੋਕ ਵਧਾ ਰਹੇ ਨੇ, ਜਿਹੜੇ ਸਾਨੂੰ ਪਿਆਰ ਕਰਦੇ ਨੇ ਔਰ ਜਿਹੜੇ ਸਾਨੂੰ ਹੁਣ ਤੱਕ ਗੱਲ ਨਾਲ ਲਾ ਕੇ ਬੈਠੇ ਨੇ।
ਹੂੰ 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 ਧੰਨਵਾਦ ਗੁਰਪ੍ਰੀਤ ਗੋਗੀ ਜੀ ਸਾਨੂੰ ਸਮਾਂ ਦੇਣ ਦੇ ਲਈ। ਤਾਂ Gurpreet Gogi ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ ਪੰਜਾਬ ਦੀ ਕਰੰਟ ਸਿਆਸਤ ਦੇ ਉੱਤੇ, ਖਾਸ ਤੌਰ ਤੇ ਰਵਨੀਤ ਸਿੰਘ ਬਿੱਟੂ ਹੋਰੀ ਜਿਹੜੀ ਪਾਰਟੀ ਬਦਲੀ ਹੈ ਜਾਂ ਫਿਰ ਅਕਾਲੀ ਬਸਪਾ ਜਿਹੜਾ ਅਕਾਲੀ ਦਲ ਤੇ ਭਾਜਪਾ ਦਾ ਜਿਹੜਾ ਅਲਾਈਅੰਸ ਨਹੀਂ ਹੋਇਆ।
Thank thank.
ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ ਔਰ ਆਸ ਉਮੀਦ ਕਰਦੇ ਤੁਹਾਨੂੰ ਸਾਡੀ ਇਹ ਪੇਸ਼ਕਸ਼ ਜ਼ਰੂਰ ਪਸੰਦ ਆਈ ਹੋਵੇਗੀ।